ਜਿਵੇਂ ਕਿ ਮੌਸਮ ਵਿਭਾਗ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਇਕੱਤੀ ਮਈ, ਇੱਕ ਜੂਨ ਤੇ ਦੋ ਜੂਨ ਦੇ ਦੌਰਾਨ ਪੰਜਾਬ, ਹਰਿਆਣਾ ਤੇ ਇਸ ਦੇ ਨਾਲ ਲੱਗਦੇ ਭਾਗਾਂ ਦੇ ਵਿੱਚ ਮੀਂਹ ਪੈ ਸਕਦਾ ਹੈ, ਬੱਦਲਵਾਈ ਤੇ ਇਸ ਦੇ ਨਾਲ ਨਾਲ ਤੇਜ਼ ਹਨੇਰੀ ਵਗੈਰਾ ਚੱਲ ਸਕਦੀ ਹੈ। ਸੋ ਬਿਲਕੁਲ ਉਸੇ ਤਰ੍ਹਾਂ ਦੇ ਮੌਸਮ ਹੈ। ਤੇ ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਨਾਭਾ ਏਰੀਏ ਦੀਆਂ ਨੇ, ਜਿੱਥੇ ਹਲਕਾ ਜਿਹਾ ਮੀਂਹ ਵੀ ਪਿਆ। ਕਾਫੀ ਜ਼ਿਆਦਾ ਪਹਿਲਾਂ ਹਵਾ ਹਨੇਰੀ ਤੇਜ਼ ਸੀ, ਧੂੜ ਭਰੀ ਹਨੇਰੀ ਸੀ, ਧੂੜ ਵੀ ਬੈਠ ਗਈ ਹੈ ਮੀਂਹ ਦੇ ਕਾਰਨ। ਤੇ ਇਸ ਦਾ ਜਿਹੜਾ ਖੇਤਾਂ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਕਾਫੀ ਜ਼ਿਆਦਾ ਫਾਇਦਾ ਹੋ ਸਕਦਾ। ਇਸ ਦੇ ਨਾਲ ਨਾਲ ਇਹਨਾਂ ਦਿਨਾਂ ਦੇ ਦੌਰਾਨ ਪੰਜਾਬ ਦੇ ਵਿੱਚ ਮੱਕੀ ਦਾ ਅਚਾਰ ਪਾਉਣ ਵਾਲੇ ਕਿਸਾਨ ਨੇ, ਜਿਨ੍ਹਾਂ ਨੇ ਆਲੂ ਪੱਟ ਕੇ ਮੱਕੀ ਦੀ ਬਿਜਾਈ ਕੀਤੀ ਸੀ, ਉਹ ਆਪਣੇ ਅਚਾਰੀ ਮੱਕੀ ਦੀ ਵਢਾਈ ਕਰ ਰਹੇ ਸਨ, ਕਟਾਈ ਹੋ ਰਹੀ ਹੈ। ਇਸ ਦੇ ਨਾਲ ਨਾਲ ਇਸ ਵਾਰ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਵਿੱਚ ਕਾਫੀ ਕਿਸਾਨਾਂ ਨੇ ਅਪ੍ਰੈਲ ਮਹੀਨੇ ਦੇ ਦੌਰਾਨ ਮੱਕੀ ਦੀ ਬਿਜਾਈ ਕੀਤੀ ਹੈ। ਸੋ ਦੋਸਤੋ, ਤੁਹਾਨੂੰ ਇੱਕ ਵਾਰੀ ਫੇਰ ਇਹ ਤਸਵੀਰਾਂ ਦਿਖਾ ਦਈਏ। ਇਹਨਾਂ ਦਿਨਾਂ ਦੇ ਦੌਰਾਨ ਇੱਕ ਧਿਆਨ ਦੇਣ ਯੋਗ ਜਿਹੜੀ ਮੁੱਖ ਗੱਲ ਹੁੰਦੀ ਹੈ ਕਿ ਬੱਦਲੀ ਡਿੱਗਣ ਦੀ ਸੰਭਾਵਨਾ ਕਾਫੀ ਜ਼ਿਆਦਾ ਹੁੰਦੀ ਹੈ। ਸੋ ਭੁੱਲ ਕੇ ਵੀ ਇਹਨਾਂ ਦਿਨਾਂ ਦੇ ਦੌਰਾਨ ਦਰਖਤ ਹੇਠਾਂ ਨਾ ਖੜੋ ਤੇ ਇਸੇ ਤਰ੍ਹਾਂ ਹੀ ਜਿਵੇਂ ਪਾਣੀ ਖੜ੍ਹਾ ਨੇੜੇ, ਚੁਬੱਚਾ ਵਗੈਰਾ, ਤਾਂ ਉਸ ਦੇ ਨੇੜੇ ਨਾ ਖੜੋ, ਜਿੰਨਾ ਹੋ ਸਕੇ ਸਾਵਧਾਨੀ ਵਰਤੋ। ਇਸ ਦੇ ਨਾਲ ਨਾਲ ਜੇਕਰ ਤੁਸੀਂ ਇਕੱਲੇ ਇਕਲਾਪੇ ਹੋ ਜਾਂ ਕਿਤੇ ਖਾਲੀ ਜਗ੍ਹਾ, ਵਾਹਣ ਵਗੈਰਾ ਜਿਵੇਂ ਖੇਤ ਨੇ ਜਾਂ ਕਿਸੇ ਸੜਕ 'ਤੇ ਇਕੱਲੇ ਤੋਂ ਇਕੱਲੇ ਜਾ ਰਹੇ ਹੋ, ਤਾਂ ਉੱਥੇ ਬਿਹਤਰ ਇਹ ਹੈ ਕਿ ਜਿਸ ਵਕਤ ਹਨੇਰੀ ਤੇਜ਼ ਚੱਲ ਰਹੀ ਹੈ, ਮੀਂਹ ਪੈ ਰਿਹਾ ਜਾਂ ਗੜੇਮਾਰੀ ਕਿਤੇ ਕਿਤੇ ਹੋ ਰਹੀ ਹੈ, ਤਾਂ ਕਿਉਂ ਨਾ ਜੇਕਰ ਤੁਸੀਂ ਕਿਸੇ ਮੰਜ਼ਿਲ ਵੱਲ ਨਹੀਂ ਪਹੁੰਚ ਸਕਦੇ ਤਾਂ ਜਿੱਥੇ ਹੋ ਉੱਥੇ ਹੀ ਬਿਲਕੁਲ ਬੈਠ ਜਾਓ, ਪੈਰਾਂ ਭਾਰ ਬੈਠ ਜਾਓ ਤੇ ਜਿਵੇਂ ਕਿਵੇਂ ਉਸ ਸਥਿਤੀ ਨਾਲ ਨਿਪਟੋ, ਕਿਉਂਕਿ ਚੱਲਦੇ ਸਮੇਂ ਕੋਈ ਵੀ ਮੰਦਭਾਗੀ ਘਟਨਾ ਤੁਹਾਡੇ ਨਾਲ ਵਾਪਰ ਸਕਦੀ ਹੈ। ਤੇ ਇਸੇ ਤਰ੍ਹਾਂ ਦੋਸਤੋ, ਜਿਹੜੀਆਂ ਉੱਚੀਆਂ ਇਮਾਰਤਾਂ ਨੇ ਉਹਨਾਂ ਦੇ ਵਿੱਚ, ਜਿਵੇਂ ਧਾਰਮਿਕ ਸਥਾਨ ਨੇ ਜਾਂ ਘਰ ਕਾਫੀ ਜ਼ਿਆਦਾ ਉੱਚੇ ਨੇ, ਉਹਨਾਂ ਦੇ ਵਿੱਚ ਅਰਥ ਜਿਹੜਾ ਉਹ ਸਹੀ ਕਰਨਾ ਚਾਹੀਦਾ। ਜਿਹੜੀ ਤਾਂਬੇ ਦੀ, ਕੋਪਰ ਦੀ ਪੱਤੀ ਵਰਤੀ ਜਾਂਦੀ ਹੈ ਹੇਠਾਂ ਜ਼ਮੀਨ ਵਿੱਚ, ਜਿੱਥੇ ਰੇਤਾ ਗਿੱਲਾ ਹੁੰਦਾ ਕਹਿ ਲਈਏ, ਪੂਰਾ ਅਰਥ ਬਣ ਰਿਹਾ ਹੁੰਦਾ, ਉੱਥੋਂ ਤੱਕ ਜਿਹੜੇ ਮਕੈਨਿਕ ਨੇ, ਇੰਜੀਨੀਅਰ ਨੇ, ਉੱਥੋਂ ਤੱਕ ਉਸ ਨੂੰ ਭੇਜ ਦਿੰਦੇ ਨੇ। ਸੋ ਜੇਕਰ ਤੁਸੀਂ ਵੀ ਕਿਸੇ ਉੱਚੀ ਇਮਾਰਤ 'ਤੇ ਰਹਿੰਦੇ ਹੋ ਜਾਂ ਨੇੜੇ ਕੋਈ ਧਾਰਮਿਕ ਸਥਾਨ ਕਾਫੀ ਜ਼ਿਆਦਾ ਉੱਚਾ ਹੈ, ਸੋ ਉੱਥੇ ਇਸ ਤਰ੍ਹਾਂ ਦੇ ਅਰਥ ਦਾ ਜਿਹੜਾ ਪੂਰਾ ਧਿਆਨ ਰੱਖਣਾ ਚਾਹੀਦਾ ਤੇ ਕਦੇ ਵੀ ਢਿੱਲ ਨਹੀਂ ਵਰਤਣੀ ਚਾਹੀਦੀ। ਥੋੜ੍ਹੇ ਜਿਹੇ ਖਰਚੇ ਪਿੱਛੇ ਮਤਲਬ ਕਿ ਵੱਡੀ ਵੱਡਾ ਨੁਕਸਾਨ ਹੋ ਸਕਦਾ। ਸੋ ਸਾਵਧਾਨੀ ਹੀ ਕਹਿੰਦੇ ਉਹਦੇ ਵਿੱਚ ਬਹੁਤ ਜ਼ਿਆਦਾ ਕੁਝ ਲੁਕਿਆ ਹੁੰਦਾ, ਸਾਵਧਾਨੀ ਹੈ ਤੇ ਸਭ ਕੁਛ ਹੈ। ਸੋ ਦੋਸਤੋ, ਇੱਕ ਵਾਰੀ ਫੇਰ ਦੱਸ ਦਈਏ ਕਿ ਨਾਭਾ ਤੋਂ ਤਸਵੀਰਾਂ ਨੇ। ਜਿਵੇਂ ਮੌਸਮ ਬਦਲਿਆ ਇੱਕਦਮ, ਗਰਮੀ ਬਹੁਤ ਜ਼ਿਆਦਾ ਸੀ, ਹੁਣ ਬੱਦਲ ਹੈ, ਮੀਂਹ ਵੀ ਪਿਆ ਹਲਕਾ ਜਿਹਾ, ਹਨੇਰੀ ਕਾਫੀ ਜ਼ਿਆਦਾ ਤੇਜ਼ ਚੱਲੀ ਸੀ, ਧੂੜ ਭਰੀ ਹਨੇਰੀ ਸੀ, ਜਿਹੜੀ ਕਿ ਧੂੜ ਹੈ ਉਹ ਮੀਂਹ ਪੈਣ ਨਾਲ ਬੈਠ ਗਈ ਹੈ। ਤੇ ਤੁਸੀਂ ਵੀ ਦੋਸਤੋ ਦੱਸਿਓ ਤੁਹਾਡਾ ਏਰੀਆ ਕਿਹੜਾ ਹੈ, ਤੁਹਾਡੇ ਮੌਸਮ ਦਾ ਇਸ ਵਕਤ ਕੀ ਹਾਲ ਹੈ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।